ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ egg bread Toast ਬਣਾ ਕੇ ਤਿਆਰ ਕਰਾਂਗੇ। ਉਸ ਦੇ ਲਈ ਆਪਾਂ ਬ੍ਰੈਡਾਂ ਦੇ ਬਰਾਊਨ ਪਾਰਟ ਨੂੰ ਹਟਾ ਦੇਵਾਂਗੇ ਤੇ ਸਾਰੇ ਬ੍ਰੈਡਾਂ ਨੂੰ ਇਸ ਤਰੀਕੇ ਨਾਲ ਕੱਟ ਕਰ ਲਵਾਂਗੇ। ਇਹ ਬ੍ਰੈਡ ਟੋਸਟ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਟੇਸਟੀ ਤੇ ਈਜ਼ੀ ਬਣ ਕੇ ਤਿਆਰ ਹੁੰਦੇ ਨੇ ਜੀ। ਇੱਥੇ ਮੈਂ ਛੇ ਬ੍ਰੈਡ ਲਏ ਨੇ ਜੀ। ਆਪਾਂ ਇਸ ਤਰੀਕੇ ਨਾਲ ਸਾਰੇ ਬ੍ਰੈਡਾਂ ਦੇ ਬਰਾਊਨ ਪਾਰਟ ਨੂੰ ਅਲੱਗ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਹ ਬ੍ਰੈਡ ਟੋਸਟ ਨੂੰ ਅੱਜ ਆਪਾਂ ਘਰ ਦੇ ਸਮਾਨ ਨਾਲ ਹੀ ਬਣਾ ਕੇ ਤਿਆਰ ਕਰਾਂਗੇ ਜੀ ਤੇ ਬ੍ਰੈਡ ਟੋਸਟ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਇਹ ਜੋ ਬ੍ਰੈਡ ਦੇ ਬਰਾਊਨ ਪਾਰਟ ਹੋਣਗੇ, ਇਹਨਾਂ ਨੂੰ ਵੀ ਆਪਾਂ ਬਾਅਦ ਦੇ ਵਿੱਚ ਯੂਜ਼ ਕਰ ਲਵਾਂਗੇ ਜੀ। ਹੁਣ ਆਪਾਂ ਸਾਰੇ ਬ੍ਰੈਡਾਂ ਦੇ ਬਰਾਊਨ ਪਾਰਟ ਨੂੰ ਵੱਖ ਕਰ ਲਿਆ ਹੈ। ਬ੍ਰੈਡ ਦੇ ਬਚੇ ਹੋਏ ਪਾਰਟ ਨੂੰ ਯੂਜ਼ ਕਰਕੇ ਅਸੀਂ ਬ੍ਰੈਡ ਵਾਲੀ ਟਿੱਕੀ ਬਣਾਈ ਹੈ ਜੀ, ਤੁਸੀਂ ਉਹ ਸ਼ਾਰਟ ਵੀਡੀਓ ਵੀ ਜ਼ਰੂਰ ਦੇਖਿਓ। ਹੁਣ ਇੱਥੇ ਮੈਂ ਇੱਕ ਬਾਉਲ ਲਈ ਹੈ ਤੇ ਦੋ ਅੰਡੇ ਲਵਾਂਗੇ ਆਪਾਂ। ਅੰਡੇ ਨੂੰ ਤੋੜ ਕੇ ਬਾਉਲ ਦੇ ਵਿੱਚ ਪਾਵਾਂਗੇ। ਇਸ ਤਰੀਕੇ ਨਾਲ ਹੀ ਦੂਸਰੇ ਅੰਡੇ ਨੂੰ ਵੀ ਆਪਾਂ ਤੋੜ ਲਵਾਂਗੇ। ਅੰਡਿਆਂ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅੰਡਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਕੁਝ ਸਬਜ਼ੀਆਂ ਐਡ ਕਰਾਂਗੇ। ਦੋ ਹਰੀਆਂ ਮਿਰਚਾਂ ਲਵਾਂਗੇ, ਬਰੀਕ ਕੱਟ ਕੇ ਹਰੀਆਂ ਮਿਰਚਾਂ ਪਾਵਾਂਗੇ। ਜੇ ਆਪਾਂ ਬੱਚਿਆਂ ਲਈ ਬਣਾ ਰਹੇ ਹਾਂ ਤਾਂ ਆਪਾਂ ਇਸ ਨੂੰ ਸਕਿਪ ਕਰ ਸਕਦੇ ਹਾਂ। ਹਰਾ ਧਨੀਆ ਪਾਵਾਂਗੇ ਬਰੀਕ ਕੱਟਿਆ ਹੋਇਆ। ਮੈਂ ਇੱਥੇ ਹਰਾ ਧਨੀਆ ਥੋੜ੍ਹਾ ਜ਼ਿਆਦਾ ਹੀ ਲਿਆ ਹੈ। ਹਰੇ ਧਨੀਏ ਨਾਲ ਬਹੁਤ ਵਧੀਆ ਟੇਸਟ ਆਏਗਾ। ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ।
ਮੈਂ ਇੱਥੇ ਇਹ ਸਬਜ਼ੀਆਂ ਐਡ ਕੀਤੀਆਂ ਨੇ ਜੀ, ਆਪਾਂ ਆਪਣੀ ਮਰਜ਼ੀ ਅਨੁਸਾਰ ਕੋਈ ਵੀ ਸਬਜ਼ੀ ਐਡ ਕਰ ਸਕਦੇ ਹਾਂ। ਇੱਕ ਵੱਡੇ ਸਾਈਜ਼ ਦੀ ਗਾਜਰ ਪਾਵਾਂਗੇ ਕੱਦੂਕਸ ਕਰਕੇ। ਗਾਜਰ ਨੂੰ ਮੈਂ ਇਸ ਤਰੀਕੇ ਨਾਲ ਕੱਦੂਕਸ ਕਰ ਲਿਆ ਸੀ ਬਰੀਕ ਬਰੀਕ। ਗਾਜਰ ਪਾਉਣ ਦੇ ਨਾਲ ਕਲਰਫੁਲ ਵੀ ਹੋ ਜਾਏਗਾ ਤੇ ਨਾਲੇ ਸਾਰੀਆਂ ਸਬਜ਼ੀਆਂ ਦੀ ਤਾਕਤ ਵੀ ਮਿਲੇਗੀ। ਬਰੀਕ ਕੱਟਿਆ ਹੋਇਆ ਟਮਾਟਰ ਪਾਵਾਂਗੇ ਇੱਕ। ਸਾਰੀਆਂ ਸਬਜ਼ੀਆਂ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਟੋਸਟ ਨੂੰ ਆਪਾਂ ਬਣਾ ਕੇ ਟਿਫਿਨ ਵਿੱਚ ਵੀ ਦੇ ਸਕਦੇ ਹਾਂ ਜੀ ਬੱਚਿਆਂ ਨੂੰ। ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਇਸ ਨੂੰ ਬਣਾਉਣ ਤੇ ਸਮਾਂ ਵੀ ਨਹੀਂ ਲੱਗਦਾ। ਸਬਜ਼ੀਆਂ ਨੂੰ ਮਿਕਸ ਕਰਨ ਤੋਂ ਬਾਅਦ ਓਰੀਗੈਨੋ ਪਾਵਾਂਗੇ। ਇੱਕ ਛੋਟਾ ਚਮਚ ਚਿੱਲੀ ਫਲੇਕਸ ਪਾਵਾਂਗੇ। ਇੱਕ ਚਮਚ ਨਮਕ ਪਾਵਾਂਗੇ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਨੂੰ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਸੇ ਤਰੀਕੇ ਨਾਲ ਹੀ। ਤੁਸੀਂ ਵੀ ਇਸ ਤਰੀਕੇ ਨਾਲ ਬ੍ਰੈਡ ਟੋਸਟ ਬਣਾ ਕੇ ਦੇਖਿਓ ਜੀ, ਇਹ ਬ੍ਰੈਡ ਟੋਸਟ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਦੇਖੋ ਜੀ, ਸਬਜ਼ੀਆਂ ਕਿੰਨੀਆਂ ਕਲਰਫੁੱਲ ਦਿਖਾਈ ਦੇ ਰਹੀਆਂ ਨੇ। ਇਹ ਉਨੇ ਹੀ ਹੈਲਦੀ ਵੀ ਨੇ ਆਪਣੇ ਲਈ। ਇਸ ਤਰੀਕੇ ਨਾਲ ਬ੍ਰੈਡ ਟੋਸਟ ਟੇਸਟੀ ਵੀ ਬਣ ਕੇ ਤਿਆਰ ਹੁੰਦੇ ਨੇ। ਆਪਾਂ ਬ੍ਰੈਡ ਟੋਸਟ ਨੂੰ ਤਿਆਰ ਕਰ ਲਵਾਂਗੇ। ਉਸ ਦੇ ਲਈ ਮੈਂ ਤਵੇ ਉੱਪਰ ਥੋੜ੍ਹਾ ਜਿਹਾ ਬਟਰ ਲਗਾਵਾਂਗੀ। ਬਟਰ ਲਗਾਉਣ ਤੋਂ ਬਾਅਦ ਬ੍ਰੈਡ ਰੱਖਾਂਗੇ ਤਵੇ ਉੱਪਰ ਤੇ ਲੋ ਫਲੇਮ ਤੇ ਪਕਾ ਲਵਾਂਗੇ ਬ੍ਰੈਡ ਨੂੰ। ਬ੍ਰੈਡ ਉੱਪਰ ਆਪਾਂ ਉਹ ਸਬਜ਼ੀਆਂ ਲਗਾਵਾਂਗੇ ਜੋ ਆਪਾਂ ਤਿਆਰ ਕੀਤੀਆਂ ਸੀ। ਇਸ ਤਰੀਕੇ ਨਾਲ ਹੀ ਸਾਰੇ ਬ੍ਰੈਡ ਉੱਪਰ ਆਪਾਂ ਸਬਜ਼ੀਆਂ ਨੂੰ ਲਗਾ ਦੇਵਾਂਗੇ। ਮੈਂ ਇਸ ਤਰੀਕੇ ਨਾਲ ਤਵੇ ਉੱਪਰ ਸਬਜ਼ੀਆਂ ਲਗਾਈਆਂ ਨੇ ਜੀ। ਆਪਾਂ ਬਾਊਲ ਦੇ ਵਿੱਚ ਵੀ ਡਿਪ ਕਰ ਸਕਦੇ ਹਾਂ ਬ੍ਰੈਡ ਨੂੰ। ਬ੍ਰੈਡ ਟੋਸਟ ਨੂੰ ਕ੍ਰਿਸਪੀ ਰੱਖਣ ਦੇ ਲਈ ਮੈਂ ਤਵੇ ਉੱਪਰ ਇਸ ਤਰੀਕੇ ਨਾਲ ਸਬਜ਼ੀਆਂ ਲਗਾਈਆਂ ਨੇ। ਸਾਈਡਾਂ ਤੇ ਥੋੜ੍ਹਾ ਥੋੜ੍ਹਾ ਬਟਰ ਲਗਾ ਲਵਾਂਗੇ।
ਸਾਈਡਾਂ ਚੇਂਜ ਕਰ ਦੇਵਾਂਗੇ। ਜਦੋਂ ਇੱਕ ਸਾਈਡ ਪੱਕ ਜਾਵੇ, ਦੂਸਰੀ ਸਾਈਡ ਪਲਟ ਦੇਵਾਂਗੇ। ਬ੍ਰੈਡ ਟੋਸਟ ਤਿਆਰ ਨੇ ਤੇ ਹੁਣ ਆਪਾਂ ਇਸ ਬ੍ਰੈਡ ਟੋਸਟ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।